ਮੈਂ ਹਮੇਸ਼ਾ ਕਹਿੰਦਾ, ਦਸ਼ਮ ਗੁਰੂ ਨੇ ਸਾਡੇ ਗੁਰੂ ਗੋਬਿੰਦ ਸਿੰਘ ਨੇ ਕੀ ਬੋਲਿਆ? ਪਰ ਨਿਸ਼ਾਨ ਹੈਗਾ ਜੀ, ਆ ਜਾ, ਰੋਟੀ ਵੀ ਖਵਾਵਾਂਗੇ, ਛੱਤ ਵੀ ਦਿਆਂਗੇ, ਪਰ ਜੇ ਪੈਰ ਤੇ ਪੈਰ ਰੱਖੇਂਗਾ ਤੇ ਜਿੰਨੀ ਤਾਕਤ ਹੋਏਗੀ ਓਨਾ ਧੱਕਾ ਜ਼ਰੂਰ ਮਾਰਾਂਗੇ।
ਬਿਲਕੁਲ।
ਹੈ ਨਾ? ਔਰ ਕਹਿ ਨਹੀਂ ਝਿਜਕਦੇ ਰਹੋ। ਸੱਚੀ ਗੱਲ ਹੈ ਕਿ ਸਾਹਮਣੇ ਵਾਲਾ ਆਪਣਾ ਕੀਤੀ ਜਾਂਦਾ ਹੈ, ਤੁਸੀਂ ਕਹਿੰਦੇ ਰਹੋ ਜੀ ਭਰਾ, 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 ਪੰਜਾਬੀ, ਉਧਰ ਵੀ ਪੰਜਾਬੀ, ਉਹ ਸਮਝ ਰਿਹਾ ਹੈ।
ਇਹ ਆਮ ਕਹਾਵਤ ਹੈ, ਆਪਣੇ ਇੱਥੇ ਪੰਜਾਬ 'ਚ ਵਰਤੀ ਜਾਂਦੀ ਹੈ ਭਾਜੀ, ਕਿ ਦਰ ਤੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਇਹ ਸਿੱਖੀ ਦਾ ਸਿਧਾਂਤ ਹੈ।
ਹਾਂ, ਤੇ
ਜਿਵੇਂ ਤੁਸੀਂ ਕਿਹਾ ਨਾ ਕਿ ਦਸਮ ਪਿਤਾ ਵੀ ਨਿਸ਼ਾਨ ਥੱਲੇ ਲੰਗਰ ਵੀ ਮਿਲੂਗਾ,
ਛੱਤ ਵੀ ਮਿਲੇਗੀ, ਪੈਰ ਤੇ ਪੈਰ ਨਾ ਰੱਖੀਂ, ਹੋ ਸਕਦਾ ਸਾਨੂੰ ਕੁੱਟ ਪਏ, ਪਰ ਅਸੀਂ ਕੁੱਟ ਤੋਂ ਰੁਕਣਾ ਨਹੀਂ, ਅਸੀਂ ਜਿੰਨੀ ਤਾਕਤ ਹੋਏਗੀ ਧੱਕਾ ਜ਼ਰੂਰ ਮਾਰਾਂਗੇ।
ਪਰ
ਸਾਹਿਬਜ਼ਾਦਾ ਸ਼ਹੀਦ ਹੁੰਦਾ ਤੇ ਪਹਿਲੀ ਚੀਜ਼ ਕੀ ਲੜਿਆ ਨਾ, ਰੋਂਗਟੇ।